ਸੋ ਮੇਰੇ ਇੱਕ ਕਲਾਇੰਟ ਸੀ ਜਿਨ੍ਹਾਂ ਨੂੰ ਪਿਛਲੇ 4 ਮਹੀਨਿਆਂ ਤੋਂ periods ਬਿਲਕੁਲ ਨਹੀਂ ਆ ਰਹੇ ਸੀ, ਜਿਹਦੇ ਵਿੱਚ ਕਿ ਉਹ ਡਾਕਟਰ ਕੋਲ ਵੀ ਗਏ ਤੇ ਡਾਕਟਰ ਨੇ ਉਹਨਾਂ ਦੇ ਸਾਰੇ ਟੈਸਟ ਕਰਵਾਏ, ਜੋ ਕਿ ਸਾਰੇ ਨਾਰਮਲ ਆਏ। ਸੋ ਫਿਰ ਕਲਾਇੰਟ ਨੇ ਕੀ ਕੀਤਾ? ਕਲਾਇੰਟ ਨੇ ਗੂਗਲ ਤੋਂ ਸਰਚ ਕਰਕੇ ਜਾਂ ਫੇਕ ਇਨਫਲੂਐਂਸਰ ਦੇ ਮਗਰ ਲੱਗ ਕੇ ਆਪਦੀ ਡਾਈਟ ਦੇ ਵਿੱਚ ਕਾਰਬੋਹਾਈਡਰੇਟਸ ਬਿਲਕੁਲ ਬੰਦ ਕਰ ਦਿੱਤੇ, ਜਿਹਦੇ ਵਿੱਚ ਕੀ ਸੀਗਾ? ਅਨਾਜ, ਰੋਟੀ, ਰਾਈਸ ਤੇ ਰਿਫਾਈਨਡ ਸ਼ੂਗਰ ਵਗੈਰਾ ਬਿਲਕੁਲ ਬੰਦ ਕਰ ਦਿੱਤੀ। ਪਰ ਫਿਰ ਵੀ ਜਿਹੜੇ ਰਿਜ਼ਲਟਸ ਆਏ, ਰਿਜ਼ਲਟ ਕੀ ਸੀ ਕਿ ਨੈਗੇਟਿਵ ਆਏ। ਸੋ ਇੱਥੇ ਕਮੀ ਕੀ ਸੀ? ਕਮੀ ਸੀਗੀ ਕਾਰਬਸ ਦੀ ਡਾਈਟ ਦੇ ਵਿੱਚ। ਸੋ ਫਿਰ ਉਹਨਾਂ ਨੂੰ ਸਮਝਾਇਆ ਗਿਆ ਕਿ ਲੇਡੀਜ਼ ਨੂੰ ਓਵੂਲੇਟ ਕਰਨ ਲਈ ਕਾਰਬਸ ਬਹੁਤ ਜ਼ਰੂਰੀ ਆ। ਸੋ ਇੱਕ ਲੇਡੀਜ਼ ਹੁੰਦੀਆਂ ਜਿਹੜੀਆਂ ਕਿ ਇੱਕ ਫੀਮੇਲ ਤੋਂ ਵੀ ਜ਼ਿਆਦਾ ਜ਼ਰੂਰਤ ਰੱਖਦੀਆਂ ਕਾਰਬਸ ਦੀ ਆਪਦੀ ਡਾਈਟ ਦੇ ਵਿੱਚ ਹੋਣੀ। ਸੋ ਫਿਰ ਉਹਨਾਂ ਦੀ ਵੈਲ ਬੈਲੈਂਸ ਡਾਈਟ ਸ਼ੁਰੂ ਕੀਤੀ ਗਈ, ਜਿਹਦੇ ਵਿੱਚ ਪ੍ਰੋਪਰ ਰੋਟੀ, ਚਾਵਲ ਸਾਰਾ ਕੁਝ ਐਡ ਕੀਤਾ ਗਿਆ। ਪਰ ਫਿਰ ਵੀ ਕਲਾਇੰਟ ਹੈ ਜਿਹੜੇ ਕਿ ਬਹੁਤ ਜ਼ਿਆਦਾ ਘਬਰਾਏ ਹੋਏ ਸੀ ਤੇ ਉਹਨਾਂ ਨੂੰ ਲੱਗ ਨਹੀਂ ਰਿਹਾ ਸੀ ਕਿ ਵੀ ਇਹਦੇ ਨਾਲ ਕੋਈ ਫਰਕ ਪਊ। ਸੋ ਫਿਰ ਉਹਨਾਂ ਨੂੰ ਪ੍ਰੋਪਰਲੀ ਸਮਝਣ ਤੋਂ ਬਾਅਦ ਡਾਈਟ ਨੂੰ ਸ਼ੁਰੂ ਕਰ ਦਿੱਤਾ ਤੇ 3 ਮਹੀਨੇ ਬਾਅਦ ਇਹਦੇ ਬਹੁਤ ਵਧੀਆ ਰਿਜ਼ਲਟ ਆਏ, ਜਿਹਦੇ ਵਿੱਚ ਕਿ 3 ਮਹੀਨੇ ਬਾਅਦ ਪ੍ਰੋਪਰਲੀ, ਨੈਚੁਰਲੀ ਤੇ ਨਾਰਮਲੀ ਉਹਨਾਂ ਨੂੰ ਰੈਗੂਲਰ periods ਆਉਣੇ ਸ਼ੁਰੂ ਹੋ ਗਏ। ਸੋ low carb diet ਹੈ ਜਿਹੜੀ ਕਿ ਹਰ ਕਿਸੇ ਲਈ ਨਹੀਂ ਬਣੀ ਹੁੰਦੀ, ਤਾਂ ਹੀ ਮੈਂ ਵਾਰ-ਵਾਰ ਕਹਿਣਾ ਕਿ ਇੱਕ ਕੁਆਲੀਫਾਈਡ ਜਿਹੜੇ ਕਿ ਕੰਸਲਟੈਂਟ ਦੀ ਜ਼ਰੂਰ ਸਲਾਹ ਲਓ।